ਪੰਜਾਬ ਦੇ ਇੱਕ ਪਿੰਡ ਦੇ ਵਿੱਚ ਬਹੁਤ ਸਾਰੇ ਕਿਸਾਨ ਰਹਿੰਦੇ ਸੀ। ਉਹ ਬਹੁਤ ਅਮੀਰ ਸਨ, ਪਰ ਉਹਨਾਂ ਦੇ ਵਿੱਚ ਇੱਕ ਕਿਸਾਨ ਐਸਾ ਵੀ ਸੀ ਜਿਹੜਾ ਬਹੁਤ ਗਰੀਬ ਸੀ। ਉਹਦੇ ਕੋਲ ਮਾਲ ਡੰਗਰ ਵੀ ਹੈ ਨਹੀਂ ਸੀ। ਇੱਕ ਦਿਨ ਉਹਦੀ ਘਰਵਾਲੀ ਨੇ ਉਹਨੂੰ ਸਲਾਹ ਦਿੱਤੀ ਵੀ ਸਾਡੇ ਨਾਲ ਇੱਕ ਤਰਖਾਣ ਰਹਿੰਦਾ, ਕਿਉਂ ਨਾ ਉਹਦੇ ਕੋਲੋਂ ਇੱਕ ਲੱਕੜ ਦੀ ਵੱਛੀ ਬਣਵਾ ਲਈ ਜਾਵੇ, ਉਹਦੇ ਉੱਤੇ ਭੂਰਾ ਰੰਗ ਕਰ ਦਿੱਤਾ ਜਾਵੇ, ਉਹ ਇੰਝ ਮਹਿਸੂਸ ਹੋਵੇ ਜਿਵੇਂ ਉਹ ਘਾਹ ਪੱਠਾ ਖਾ ਰਹੀ ਹੈ, ਤਾਂ ਕਿ ਅਸੀਂ ਲੋਕਾਂ ਨੂੰ ਇਹ ਦੱਸ ਸਕੀਏ ਕਿ ਸਾਡੇ ਘਰ ਵੀ ਵੱਛੀ ਹੈਗੀ। ਕਿਸਾਨ ਨੂੰ ਆਪਣੀ ਘਰਵਾਲੀ ਦੀ ਸਲਾਹ ਬਹੁਤ ਪਸੰਦ ਆਈ। ਉਸਨੇ ਤਰਖਾਣ ਨੂੰ ਬੇਨਤੀ ਕੀਤੀ ਤੇ ਤਰਖਾਣ ਨੇ ਲੱਕੜ ਦੀ ਵੱਛੀ ਬਣਾਉਣੀ ਸ਼ੁਰੂ ਕਰ ਦਿੱਤੀ। ਬਾਅਦ ਵਿੱਚੋਂ ਉਹਨਾਂ ਨੇ ਉਸ ਵੱਛੀ ਦੇ ਉੱਤੇ ਭੂਰਾ ਰੰਗ ਕਰ ਦਿੱਤਾ ਤੇ ਪਾਲੀ ਨੂੰ ਕਿਹਾ, ਜਿਸ ਵੇਲੇ ਤੂੰ ਮਾਲ ਡੰਗਰ ਚਰਾਉਣ ਵਾਸਤੇ ਜਾਂਦਾ ਹੈ, ਸਾਡੀ ਵੱਛੀ ਵੀ ਮੋਢਿਆਂ 'ਤੇ ਚੁੱਕ ਕੇ ਨਾਲ ਲੈ ਜਾਇਆ ਕਰ, ਤਾਂ ਜੋ ਸਾਡੀ ਵੱਛੀ ਵੀ ਬਾਕੀ ਦੀਆਂ ਗਾਈਆਂ ਮੱਝਾਂ ਦੇ ਨਾਲ ਚਰ ਕੇ ਤਗੜੀ ਹੋ ਜਾਵੇ। ਪਾਲੀ ਨੇ ਇੰਝ ਹੀ ਕੀਤਾ। ਉਹਦੀ ਵੱਛੀ ਨੂੰ ਮੋਢਿਆਂ 'ਤੇ ਚੁੱਕ ਕੇ ਉਹ ਨਾਲ ਲੈ ਗਿਆ। ਜਦੋਂ ਉਹਨੇ ਜਾ ਕੇ ਚੁਗਣ ਵਾਲੀ ਥਾਂ 'ਤੇ ਵੱਛੀ ਨੂੰ ਰੱਖਿਆ ਤੇ ਇੰਝ ਮਹਿਸੂਸ ਹੋ ਰਿਹਾ ਸੀ ਜਿਵੇਂ ਵੱਛੀ ਵੀ ਘਾਹ ਪੱਠਾ ਖਾ ਰਹੀ ਹੋਵੇ। ਪਾਲੀ ਨੇ ਜਦੋਂ ਵੱਗ ਨੂੰ ਸ਼ਾਮ ਨੂੰ ਘਰੇ ਵਾਪਸ ਮੋੜਿਆ ਤਾਂ ਉਹ ਵੱਛੀ ਉੱਥੇ ਹੀ ਰਹਿ ਗਈ। ਕਿਸਾਨ ਨੇ ਉਸ ਪਾਲੀ ਨੂੰ ਕਿਹਾ ਕਿ ਮੇਰੀ ਵੱਛੀ ਕਿੱਥੇ ਹੈ? ਉਹ ਤੇਰੇ ਵਗ ਦੇ ਨਾਲ ਵਾਪਸ ਕਿਉਂ ਨਹੀਂ ਆਈ, ਜਾਂ ਤੂੰ ਉਹਨੂੰ ਨਾਲ ਲੈ ਕੇ ਕਿਉਂ ਨਹੀਂ ਆਇਆ? ਉਹ ਵਿਚਾਰੀ ਛੋਟੀ ਸੀ। ਪਾਲੀ ਨੇ ਕਿਹਾ, ਸ਼ਾਇਦ ਉਹ ਉੱਥੇ ਹੀ ਰਹਿ ਗਈ ਹੈ। ਕਿਸਾਨ ਤੇ ਪਾਲੀ ਦੋਹੇਂ ਜਣੇ ਉਸ ਥਾਂ 'ਤੇ ਪੁੱਜੇ, ਪਰ ਵੱਛੀ ਉੱਥੇ ਨਹੀਂ ਸੀ। ਕਿਸਾਨ ਨੇ ਸਾਰਾ ਰੋਣਾ ਜਾ ਕੇ ਸਰਪੰਚ ਨੂੰ ਜਾ ਕੇ ਸੁਣਾਇਆ ਤੇ ਸਰਪੰਚ ਨੇ ਉਸ ਪਾਲੀ ਦੇ ਅੱਗੇ ਇਹ ਸ਼ਰਤ ਰੱਖ ਦਿੱਤੀ ਕਿ ਤੂੰ ਇਸ ਨੂੰ ਵੱਛੀ ਮੋੜ। ਹੁਣ ਉਹ ਪਾਲੀ ਵੱਛੀ ਕਿੱਥੋਂ ਦੇਵੇ? ਨਾ ਨਾ ਕਰਦੇ ਹੋਏ ਵੀ ਉਹਨੂੰ ਆਪਣੀਆਂ ਗਾਈਆਂ ਦੇ ਵਿੱਚੋਂ ਦੀ ਇੱਕ ਗਾਂ ਉਸ ਕਿਸਾਨ ਨੂੰ ਦੇਣੀ ਪੈ ਗਈ। ਕਿਸਾਨ ਤੇ ਉਹਦੀ ਘਰਵਾਲੀ ਗਾਂ ਪਾ ਕੇ ਬਹੁਤ ਖੁਸ਼ ਹੋਏ, ਪਰ ਉਹ ਕਿਸਾਨ ਇੰਨਾ ਗਰੀਬ ਸੀ ਕਿ ਉਸ ਵਾਸਤੇ ਘਾਹ ਪੱਠੇ ਦਾ ਵੀ ਇੰਤਜ਼ਾਮ ਨਾ ਕਰ ਸਕਿਆ। ਕੁਝ ਦਿਨਾਂ ਦੇ ਬਾਅਦ ਗਾਂ ਸੁੱਕਣ ਲੱਗ ਪਈ। ਉਹਨੇ ਸੋਚਿਆ, ਕਿਉਂ ਨਾ ਇਸ ਗਾਂ ਨੂੰ ਮਾਰ ਕੇ ਮੈਂ ਕੁਝ ਪੈਸੇ ਕਮਾ ਲਵਾਂ। ਉਸ ਨੇ ਆਪਣੀ ਗਾਂ ਮਾਰ ਦਿੱਤੀ ਤੇ ਉਸ ਦਾ ਚਮੜਾ ਆਪਣੇ ਕੋਲ ਰੱਖ ਲਿਆ।
ਫਿਰ ਉਸ ਦਾ ਚਮੜਾ ਉਹ ਵੇਚਣ ਵਾਸਤੇ ਬਾਜ਼ਾਰ ਨੂੰ ਤੁਰਿਆ ਤੇ ਰਸਤੇ ਦੇ ਵਿੱਚ ਰੋਟੀ ਖਾਣ ਵਾਸਤੇ ਉਹਦੀ ਘਰਵਾਲੀ ਨੇ ਉਹਨੂੰ ਕੁਝ ਰੋਟੀਆਂ ਬੰਨ੍ਹ ਦਿੱਤੀਆਂ। ਜਦੋਂ ਉਹਨੂੰ ਭੁੱਖ ਲੱਗੀ ਤਾਂ ਉਹ ਰੋਟੀ ਖਾਣ ਲੱਗਾ ਤਾਂ ਉਹਨੇ ਦੇਖਿਆ ਕਿ ਥੋੜ੍ਹੀ ਦੂਰੀ ਉੱਤੇ ਇੱਕ ਕਾਂ, ਜਿਹਦਾ ਖੰਭ ਟੁੱਟਿਆ ਹੋਇਆ ਹੈ, ਉਹ ਬੈਠਾ ਹੈ, ਪਰ ਉਹ ਉੱਡ ਨਹੀਂ ਸਕਦਾ। ਕਿਸਾਨ ਨੇ ਉਸ ਕਾਂ ਨੂੰ ਵੀ ਆਪਣੇ ਨਾਲ ਰੱਖ ਲਿਆ ਤੇ ਗਾਂ ਦੇ ਚਮੜੇ ਵਾਲੇ ਝੋਲੇ ਦੇ ਵਿੱਚ ਉਹਨੂੰ ਪਾ ਲਿਆ। ਉਹ ਲੋਕਾਂ ਨੂੰ ਗਾਂ ਦੀ ਖੱਲ ਵੇਚਣ ਵਾਸਤੇ ਦਿਖਾਉਣ ਲੱਗਾ, ਪਰ ਕਿਧਰੇ ਵੀ ਗਾਂ ਦੀ ਖੱਲ ਦਾ ਕਿਧਰੇ ਵੀ ਸੌਦਾ ਨਹੀਂ ਸੀ ਹੋ ਰਿਹਾ। ਉਹਨੇ ਬਹੁਤ ਲੋਕਾਂ ਨੂੰ ਉਹ ਖੱਲ ਵਿਖਾਈ, ਪਰ ਉਸ ਖੱਲ ਦਾ ਕਿਧਰੇ ਵੀ ਸੌਦਾ ਨਹੀਂ ਸੀ ਹੋ ਰਿਹਾ। ਕਿਸਾਨ ਇੱਕ ਮਿਲ ਦੇ ਕੋਲੋਂ ਲੰਘ ਰਿਹਾ ਸੀ ਤੇ ਉਸ ਮਿਲ ਦੇ ਵਿੱਚ ਉਸ ਮਿਲ ਦਾ ਮਾਲਕ ਸ਼ਾਇਦ ਬਾਹਰ ਗਿਆ ਹੋਇਆ ਸੀ। ਉਹਦੀ ਸੁਆਣੀ ਘਰੇ ਸੀ। ਉਹਨੇ ਉਹਦੇ ਅੱਗੇ ਅਰਜ਼ ਗੁਜ਼ਾਰੀ, ਮੈਂ ਰੋਟੀ ਖਾਣੀ ਹੈ, ਜੇ ਮੈਨੂੰ ਇੱਕ ਲੱਸੀ ਦਾ ਗਲਾਸ ਮਿਲ ਜਾਵੇ ਤਾਂ ਬੜੀ ਮਿਹਰਬਾਨੀ ਹੋਵੇਗੀ। ਮਿਲ ਵਾਲੇ ਦੀ ਘਰਵਾਲੀ ਨੇ ਉਹਨੂੰ ਲੱਸੀ ਦਾ ਗਲਾਸ ਦਿੱਤਾ। ਉਹਨੇ ਰੋਟੀ ਖਾਧੀ ਤਾਂ ਫਿਰ ਉਹਨੇ ਉਸ ਸੁਆਣੀ ਨੂੰ ਕਿਹਾ, ਭੈਣ ਜੀ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਘੜੀ ਕੁ ਇੱਥੇ ਆਰਾਮ ਕਰ ਲਵਾਂ। ਸੁਆਣੀ ਨੇ ਮਨ੍ਹਾ ਨਹੀਂ ਕੀਤਾ। ਐਨੀ ਦੇਰ ਨੂੰ ਹਨੇਰੀ ਚੱਲਣ ਲੱਗ ਪਈ, ਬੱਦਲਾਂ ਦਾ ਝੁਰਮਟ ਆ ਗਿਆ ਤੇ ਮੋਹਲੇਧਾਰ ਮੀਂਹ ਵਰਨ ਲੱਗ ਪਿਆ। ਮਿਲ ਵਾਲੇ ਦੀ ਸੁਆਣੀ ਆਪਣੇ ਕੰਮ ਵਿੱਚ ਰੁੱਝੀ ਹੋਈ ਸੀ ਕਿ ਐਨੀ ਦੇਰ ਨੂੰ ਬਾਰ ਖੜਕਿਆ। ਸੁਆਣੀ ਨੇ ਦੇਖਿਆ, ਕਿਸਾਨ ਤਾਂ ਘੂਕ ਸੁੱਤਾ ਪਿਆ, ਦਰਵਾਜ਼ੇ ਉੱਤੇ ਕੌਣ ਹੋ ਸਕਦਾ ਹੈ? ਜਦੋਂ ਉਸਨੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਉਸ ਸ਼ਹਿਰ ਦਾ ਇੱਕ ਬਹੁਤ ਵੱਡਾ ਅਫਸਰ ਉੱਥੇ ਖੜ੍ਹਾ ਸੀ। ਸੁਆਣੀ ਤੇ ਉਹ ਅਫਸਰ ਇੱਕ ਦੂਜੇ ਨੂੰ ਪਸੰਦ ਕਰਦੇ ਸੀ। ਸੁਆਣੀ ਨੇ ਅਫਸਰ ਨੂੰ ਅੰਦਰ ਵਾੜ ਲਿਆ। ਅਫਸਰ ਦੇ ਖਾਣ ਵਾਸਤੇ ਉਹਨੇ ਮਿਠਾਈਆਂ, ਸ਼ਰਬਤ, ਪਕੌੜੇ ਸਭ ਕੁਝ ਰੱਖਿਆ। ਹਾਲੇ ਅਫਸਰ ਨੇ ਖਾਣਾ ਸ਼ੁਰੂ ਹੀ ਕੀਤਾ ਸੀ ਕਿ ਕਿਸਾਨ ਦੀ ਅੱਖ ਖੁੱਲ੍ਹ ਗਈ। ਉਹ ਘਰ ਦੇ ਵਿੱਚ ਇੱਕ ਓਪਰੇ ਮਨੁੱਖ ਨੂੰ ਵੇਖ ਕੇ ਹੈਰਾਨ ਸੀ ਕਿ ਇਸ ਦੀ ਕਿੰਨੀ ਸੇਵਾ ਹੋ ਰਹੀ ਹੈ।
ਐਨੀ ਦੇਰ ਨੂੰ ਬਾਰ ਖੜਕਿਆ ਤੇ ਮਿੱਲ ਵਾਲਾ ਘਰ ਆ ਗਿਆ। ਸੁਆਣੀ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸ ਨੇ ਛੇਤੀ ਦੇ ਨਾਲ ਸਾਰਾ ਸਮਾਨ ਵੱਖੋ ਵੱਖਰੀਆਂ ਥਾਵਾਂ 'ਤੇ ਲੁਕੋ ਦਿੱਤਾ ਤੇ ਉਸ ਅਫਸਰ ਦੇ ਉੱਤੇ ਚੱਦਰ ਪਾ ਕੇ ਉਹਨੂੰ ਇੱਕ ਢੋਲ ਦੇ ਪਿੱਛੇ ਲੁਕੋ ਦਿੱਤਾ। ਕਿਸਾਨ ਇਹ ਸਭ ਕੁਝ ਦੇਖ ਰਿਹਾ ਸੀ। ਜਦੋਂ ਮਿੱਲ ਵਾਲਾ ਅੰਦਰ ਵੜਿਆ ਤੇ ਕਿਸਾਨ ਨੇ ਉਹਦੇ ਨਾਲ ਦੁਆ ਸਲਾਮ ਕੀਤੀ। ਕਿਸਾਨ ਨੇ ਉਸ ਨੂੰ ਦੱਸਿਆ ਵੀ ਮੇਰੇ ਝੋਲੇ ਦੇ ਵਿੱਚ ਇੱਕ ਐਸੀ ਚੀਜ਼ ਹੈ ਜੋ ਭਵਿੱਖਬਾਣੀ ਵੀ ਕਰ ਸਕਦੀ ਹੈ। ਮਿੱਲ ਵਾਲਾ ਬਹੁਤ ਹੈਰਾਨ ਹੋਇਆ। ਉਹਨੇ ਕਿਹਾ, ਦੱਸ, ਕੀ ਭਵਿੱਖਬਾਣੀ ਕਰੇਂਗਾ? ਕਿਸਾਨ ਨੇ ਝੋਲੇ ਦੇ ਵਿੱਚ ਹੱਥ ਪਾਇਆ ਤੇ ਕਾਂ ਦੀ ਸੰਘੀ ਨੱਪੀ ਤੇ ਕਾਂ ਇੱਕਦਮ ਚੀਕਣ ਲੱਗ ਪਿਆ। ਮਿੱਲ ਵਾਲੇ ਨੇ ਕਿਹਾ, ਇਹ ਕੀ ਆਵਾਜ਼ ਆਈ ਹੈ? ਉਹਨੇ ਕਿਹਾ, ਤੇਰੇ ਮੰਜੇ ਦੀ ਤੁਲਾਈ ਦੇ ਥੱਲੇ ਮਿਠਾਈਆਂ ਹਨ। ਉਹਨੇ ਤੁਲਾਈ ਚੁੱਕੀ ਤੇ ਥੱਲੋਂ ਮਿਠਾਈਆਂ ਵਾਲੀ ਪਲੇਟ ਨਿਕਲ ਆਈ। ਫਿਰ ਕਿਸਾਨ ਨੇ ਕਿਹਾ, ਉਸ ਕੁਰਸੀ ਦੇ ਪਿੱਛੇ ਵੇਖ, ਤੈਨੂੰ ਸ਼ਰਬਤ ਵਾਲਾ ਜੱਗ ਤੇ ਗਲਾਸ ਮਿਲੇਗਾ। ਮਿੱਲ ਵਾਲੇ ਨੇ ਜਦੋਂ ਕੁਰਸੀ ਦੇ ਪਿੱਛੇ ਜਾ ਕੇ ਵੇਖਿਆ ਤੇ ਸ਼ਰਬਤ ਵਾਲਾ ਗਲਾਸ ਤੇ ਜੱਗ ਪਿਆ ਸੀ। ਕਿਸਾਨ ਨੇ ਫੇਰ ਉਹਨੂੰ ਕਿਹਾ, ਤੇਰੇ ਮੰਜੇ ਦੇ ਸਿਰਹਾਣੇ ਥੱਲੇ ਪਕੌੜਿਆਂ ਦੀ ਪਲੇਟ ਵੀ ਹੋਏਗੀ। ਮਿੱਲ ਵਾਲੇ ਨੇ ਜਦੋਂ ਸਿਰਹਾਣਾ ਚੁੱਕ ਕੇ ਦੇਖਿਆ ਤਾਂ ਥੱਲੋਂ ਪਕੌੜਿਆਂ ਵਾਲੀ ਪਲੇਟ ਵੀ ਨਿਕਲ ਆਈ। ਸੁਆਣੀ ਨੂੰ ਹੱਥਾਂ ਪੈਰਾਂ ਦੀ ਪੈ ਗਈ। ਮਿੱਲ ਵਾਲੇ ਨੇ ਕਿਹਾ, ਤੂੰ ਹੋਰ ਕੀ ਭਵਿੱਖਬਾਣੀ ਕਰ ਸਕਦਾ? ਕਹਿੰਦਾ, ਜਿਹੜੀ ਮੈਂ ਭਵਿੱਖਬਾਣੀ ਅਗਲੀ ਵਾਰ ਕਰਾਂਗਾ ਉਹ ਬਹੁਤ ਮਾੜੀ ਨਿਕਲੇਗੀ। ਮਿੱਲ ਵਾਲੇ ਨੇ ਉਹਨੂੰ ਕਿਹਾ, ਤੂੰ ਭਵਿੱਖਬਾਣੀ ਕਰ। ਤਾਂ ਉਸਨੇ ਕਿਹਾ, ਮੈਨੂੰ ਇਸ ਭਵਿੱਖਬਾਣੀ ਬਾਰੇ ਬਦਲੇ ਘੱਟੋ ਘੱਟ 1000 ਰੁਪਈਆ ਚਾਹੀਦਾ। ਮਿੱਲ ਵਾਲੇ ਨੇ ਉਹਨੂੰ 1000 ਰੁਪਈਆ ਦੇਣਾ ਮੰਨ ਲਿਆ। ਤਾਂ ਉਸਨੇ ਕਿਹਾ, ਉਸ ਢੋਲ ਦੇ ਪਿੱਛੇ ਤੇਰੇ ਘਰ ਦੇ ਵਿੱਚ ਇੱਕ ਭੂਤ ਲੁਕਿਆ ਬੈਠਾ ਹੈ। ਤੇ ਜਦੋਂ ਮਿੱਲ ਵਾਲੇ ਨੇ ਉਸ ਢੋਲ ਵੱਲ ਨਜ਼ਰ ਮਾਰੀ ਤਾਂ ਉਹ ਅਫਸਰ ਇੱਕੋ ਦਮ ਆਪਣੇ ਉੱਪਰ ਪਈ ਹੋਈ ਚੱਦਰ ਲੈ ਕੇ ਸਰਪਟ ਦੌੜਿਆ। ਮਿੱਲ ਵਾਲੇ ਨੂੰ ਯਕੀਨ ਹੋ ਗਿਆ ਕਿ ਜਿਹੜੀ ਇਹਦੇ ਝੋਲੇ ਵਿੱਚ ਚੀਜ਼ ਹੈ ਉਹ ਮੇਰਾ ਅੱਗਾ ਸਵਾਰ ਸਕਦੀ ਹੈ। ਉਸ ਨੇ ਅੰਦਰ ਜਾ ਕੇ 1000 ਰੁਪਈਆ ਕੱਢਿਆ ਤੇ ਕਿਸਾਨ ਦੇ ਹੱਥ ਉੱਤੇ ਧਰ ਦਿੱਤਾ। ਜਦੋਂ ਕਿਸਾਨ 1000 ਰੁਪਈਆ ਲੈ ਕੇ ਆਪਣੇ ਘਰ ਵਾਪਸ ਮੁੜਿਆ ਤੇ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹ ਬਹੁਤ ਹੈਰਾਨ ਹੋਏ।
ਕਿਸਾਨ ਨੇ ਉਹਨਾਂ ਨੂੰ ਦੱਸਿਆ ਵੀ ਮੇਰੀ ਗਾਂ ਦੀ ਖੱਲ 1000 ਰੁਪਈਏ ਦੇ ਵਿੱਚ ਸ਼ਹਿਰ ਵਿੱਚ ਵਿਕ ਗਈ ਹੈ। ਸਾਰੇ ਪਿੰਡ ਦੇ ਵਿੱਚ ਇਹ ਗੱਲ ਜੰਗਲ ਦੀ ਅੱਗ ਵਾਂਗੂ ਉੱਡ ਗਈ। ਸਾਰਿਆਂ ਨੇ ਆਪਣੇ ਘਰ ਵਿੱਚ ਬੰਨ੍ਹੀਆਂ ਹੋਈਆਂ ਗਾਈਆਂ ਮੱਝੀਆਂ ਵੱਢ ਦਿੱਤੀਆਂ ਤੇ ਉਹਨਾਂ ਦੀਆਂ ਖੱਲਾਂ ਸ਼ਹਿਰ ਵਿੱਚ ਵੇਚਣ ਲਈ ਤਿਆਰ ਹੋ ਬੈਠੇ। ਜਦੋਂ ਉਹ ਸਾਰੀਆਂ ਖੱਲਾਂ ਗੱਡੇ ਉੱਤੇ ਭਰ ਕੇ ਸ਼ਹਿਰ ਲੈ ਕੇ ਗਏ, ਕਿਸੇ ਨੇ ਵੀ ਉਹਨਾਂ ਦੀ ਵਾਤ ਨਾ ਪੁੱਛੀ। ਸਾਰੇ ਕਿਸਾਨ ਨਿੰਮੋ ਝੂਣੇ ਹੋਏ ਆਪਣੇ ਪਿੰਡ ਵਾਪਸ ਪਰਤ ਆਏ ਤਾਂ ਉਹਨਾਂ ਨੇ ਆ ਕੇ ਉਸ ਕਿਸਾਨ ਨੂੰ ਢਾਹ ਲਿਆ। ਉਹਨਾਂ ਨੂੰ ਪੂਰਾ ਯਕੀਨ ਸੀ ਕਿ ਇਹਦੇ ਹੱਥ ਕੋਈ ਦਬਿਆ ਹੋਇਆ ਖਜ਼ਾਨਾ ਲੱਗਿਆ, ਜਿਹੜਾ ਇਹ ਸਾਨੂੰ ਦੱਸ ਨਹੀਂ ਰਿਹਾ। ਉਹਨਾਂ ਨੇ ਕਿਸਾਨ ਕੋਲੋਂ ਪੁੱਛਣ ਦਾ ਬੜਾ ਯਤਨ ਕੀਤਾ, ਪਰ ਕਿਸਾਨ ਚੁੱਪ ਸੀ। ਅਖੀਰ ਉਹਨਾਂ ਨੇ ਕਿਸਾਨ ਨੂੰ ਪਾਣੀ ਵਿੱਚ ਡੋਬ ਕੇ ਮਾਰਨ ਦਾ ਫੈਸਲਾ ਕਰ ਲਿਆ। ਪੂਰੇ ਪਿੰਡ ਵਾਲਿਆਂ ਨੇ ਰਾਮੂ ਤਰਖਾਣ ਨੂੰ ਜ਼ਿੰਮੇਵਾਰੀ ਲਾ ਦਿੱਤੀ, ਇਸ ਨੂੰ ਢੋਲ ਵਿੱਚ ਬੰਦ ਕਰ, ਉਸ ਢੋਲ ਦੇ ਛੇਕ ਕੱਢ ਤੇ ਇਹਨੂੰ ਨਦੀ ਦੇ ਵਹਿਣ ਦੇ ਵਿੱਚ ਰੋੜ੍ਹ ਦੇ। ਛੇਕਾਂ ਥਾਣੀ ਪਾਣੀ ਢੋਲ ਵਿੱਚ ਜਾਏਗਾ ਤੇ ਇਹਨੂੰ ਉੱਪਰ ਨਹੀਂ ਆਣ ਦੇਗਾ, ਇਹ ਡੁੱਬ ਕੇ ਮਰ ਜਾਏਗਾ। ਇੱਕ ਦੋ ਪਿੰਡ ਵਾਲਿਆਂ ਨੂੰ ਨਾਲ ਲੈ ਕੇ ਰਾਮੂ ਤਰਖਾਣ ਕਿਸਾਨ ਨੂੰ ਨਦੀ ਦੇ ਕੋਲ ਲੈ ਤੁਰਿਆ। ਹਲੇ ਉਹਨੂੰ ਢੋਲ ਵਿੱਚ ਬੰਦ ਕਰਨ ਲੱਗਿਆ ਹੀ ਸੀ, ਇੱਕ ਭੇਡਾਂ ਚਾਰਨ ਵਾਲਾ ਬੰਦਾ ਉੱਥੇ ਆ ਪਹੁੰਚਿਆ। ਉਸ ਭੇਡਾਂ ਵਾਲੇ ਨੇ ਕਿਸਾਨ ਨੂੰ ਪੁੱਛਿਆ ਕਿ ਇਹ ਕੀ ਗੱਲ ਹੈ, ਤੈਨੂੰ ਇਹਨਾਂ ਨੇ ਕਿਉਂ ਬੰਨ੍ਹਿਆ ਹੋਇਆ? ਕਿਸਾਨ ਨੇ ਕਿਹਾ, ਬਈ ਹੁਣ ਮੇਰੀ ਗੱਲ ਬਣ ਗਈ, ਇਹ ਸਾਰੇ ਜਣੇ ਮੈਨੂੰ ਪਿੰਡ ਦਾ ਮੁਖੀ ਬਣਾਉਣਾ ਚਾਹੁੰਦੇ ਨੇ, ਪਰ ਮੈਂ ਬਣਨਾ ਨਹੀਂ ਚਾਹੁੰਦਾ। ਭੇਡਾਂ ਚਾਰਨ ਵਾਲੇ ਆਜੜੀ ਨੇ ਸੋਚਿਆ ਵੀ ਮੈਂ ਹੀ ਕਿਉਂ ਨਾ ਪਿੰਡ ਦਾ ਮੁਖੀ ਬਣ ਜਾਵਾਂ। ਉਹਨੇ ਆਪਣੀ ਥਾਂ ਉੱਤੇ ਕਿਸਾਨ ਨੂੰ ਰਿਹਾਅ ਕਰ ਦਿੱਤਾ ਤੇ ਆਪ ਮੂੰਹ ਲੁਕੋ ਕੇ ਉੱਥੇ ਬਹਿ ਗਿਆ। ਰਾਮੂ ਤਰਖਾਣ ਨੇ ਉਸ ਭੇਡਾਂ ਵਾਲੇ ਆਜੜੀ ਨੂੰ ਢੋਲ ਵਿੱਚ ਬੰਦ ਕੀਤਾ ਤੇ ਨਦੀ ਦੇ ਵਿੱਚ ਰੋੜ੍ਹ ਦਿੱਤਾ। ਦੂਜੇ ਬੰਨੇ ਇਹ ਕਿਸਾਨ ਉਸ ਆਜੜੀ ਦੀਆਂ ਸਾਰੀਆਂ ਭੇਡਾਂ ਲੈ ਕੇ ਪਿੰਡ ਵੱਲ ਨੂੰ ਵਾਪਸ ਤੁਰ ਆਇਆ। ਜਦੋਂ ਪਿੰਡ ਦੇ ਸਰਪੰਚ ਨੇ ਵੇਖਿਆ ਕਿਸਾਨ ਦੇ ਹੱਥ ਵਿੱਚ ਭੇਡਾਂ ਨੇ, ਤਾਂ ਉਹ ਬੜਾ ਹੈਰਾਨ ਹੋਇਆ।
ਉਹਨੇ ਕਿਸਾਨ ਕੋਲੋਂ ਪੁੱਛਿਆ ਵੀ ਤੈਨੂੰ ਇਹ ਭੇਡਾਂ ਕਿੱਥੋਂ ਮਿਲੀਆਂ? ਤਾਂ ਕਿਸਾਨ ਨੇ ਕਿਹਾ, ਜਿਵੇਂ ਹੀ ਤੁਸੀਂ ਮੈਨੂੰ ਨਦੀ ਵਿੱਚ ਰੋੜ੍ਹਿਆ, ਦੇਵਤੇ ਨੇ ਪ੍ਰਗਟ ਹੋ ਕੇ ਮੈਨੂੰ ਬਾਹਰ ਕੱਢ ਦਿੱਤਾ ਤੇ ਖੁਸ਼ੀ-ਖੁਸ਼ੀ ਮੈਨੂੰ ਇਹ ਸਾਰੀਆਂ ਭੇਡਾਂ ਦੇ ਦਿੱਤੀਆਂ ਤੇ ਮੈਂ ਇਹ ਭੇਡਾਂ ਲੈ ਕੇ ਪਿੰਡ ਵਾਪਸ ਪਰਤ ਆਇਆ। ਸਰਪੰਚ ਤੇ ਬਾਕੀ ਦੇ ਕਿਸਾਨ ਬੇਵਕੂਫੀ ਦੀ ਹੱਦ ਪਾਰ ਕਰ ਚੁੱਕੇ ਸੀ। ਉਹਨਾਂ ਦੇ ਦਿਮਾਗ ਨੇ ਕੰਮ ਨਹੀਂ ਕੀਤਾ। ਸਰਪੰਚ ਤੇ ਨਾਲ ਦੇ ਪਿੰਡ ਦੇ ਸਾਰੇ ਕਿਸਾਨ ਇਹ ਗੱਲ ਸੁਣ ਕੇ ਨਦੀ ਵੱਲ ਨੂੰ ਦੌੜੇ ਤਾਂ ਉਹਨਾਂ ਨੇ ਜਾ ਕੇ ਨਦੀ ਵਿੱਚ ਛਾਲਾਂ ਮਾਰ ਦਿੱਤੀਆਂ। ਨਦੀ ਆਪਣੇ ਪੂਰੇ ਜ਼ੋਰ ਤੇ ਸੀ ਤੇ ਉਹਨਾਂ ਨੂੰ ਰੋੜ੍ਹ ਕੇ ਨਾਲ ਲੈ ਗਈ। ਹੁਣ ਪਿੰਡ ਦੇ ਵਿੱਚ ਉਹ ਕੱਲਮ ਕੱਲਾ ਮਾਲਕ ਸੀ, ਸਾਰੇ ਘਰ ਉਹਦੇ ਸੀ ਤੇ ਭੇਡਾਂ ਦੇ ਨਾਲ ਉਹ ਆਪਣੀ ਘਰਵਾਲੀ ਦੇ ਨਾਲ ਉੱਥੇ ਖੁਸ਼ੀ-ਖੁਸ਼ੀ ਜੀਵਨ ਬਤੀਤ ਕਰਨ ਲੱਗਾ। ਹੁਣ ਉਹ ਕਿਸਾਨ ਆਪਣੀ ਘਰਵਾਲੀ ਦੇ ਨਾਲ ਖੁਸ਼ੀ-ਖੁਸ਼ੀ ਉਸ ਪਿੰਡ ਦੇ ਵਿੱਚ ਜੀਵਨ ਬਤੀਤ ਕਰਨ ਲੱਗਾ। ਹੁਣ ਉਹਦੇ ਕੋਲ ਜੀਵਨ ਬਤੀਤ ਕਰਨ ਲਈ ਸਾਰੀਆਂ ਚੀਜ਼ਾਂ ਮੁਹੱਈਆ ਸਨ। ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਅਕਲ ਦੇ ਅੱਗੇ ਵੱਡੇ ਵੱਡੇ ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ ਕਿ ਅਕਲ ਦੇ ਅੱਗੇ ਵੱਡੇ ਵੱਡੇ ਭਲਵਾਨ ਵੀ ਢੇਰੀ ਢਾਹ ਜਾਂਦੇ ਨੇ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।